ਮੱਝ ਦੀ ਜਾਣਕਾਰੀ ਦਿਓ।
ਇਹ ਤੀਜੇ ਸੂਏ ਵੀਰੇ।
ਠੀਕ ਆ।
ਦੁੱਧ 15 ਕਿਲੋ ਤਿਆਰ ਆ ਵੀਰੇ।
15 ਲੀਟਰ ਤਿਆਰ ਆ।
ਹਾਂਜੀ ਵੀਰੇ।
ਬੱਚਾ?
ਬੱਚਾ ਕੱਟੀ ਆ, ਮਗਰ ਅੰਦਰ ਬੈਠੀ ਆ।
ਕੱਟੀ ਅੰਦਰ ਆ ਜੀ?
ਹਾਂਜੀ ਹਾਂਜੀ।
ਉਹ ਵੀ ਆ ਲਓ ਜੀ, ਕੱਟੀ ਬਹੁਤ ਟੌਪ ਦੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਤਾਜ਼ੀਆਂ ਸੂਈਆਂ ਮੱਝਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਕਾਲਾ ਵੀਰੇ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਆ। ਕਿੰਨੀਆਂ ਮੱਝਾਂ ਬਾਈ ਆਪਣੇ ਕੋਲ ਅੱਜ?
ਚਾਰ ਆ ਵੀਰੇ।
ਤਾਜ਼ੀਆਂ ਸੂਈਆਂ ਜਮਾ?
ਹਾਂਜੀ ਵੀਰੇ।
ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਪਹਿਲੇ ਸੂਏ ਆ ਜੀ।
ਹਾਂਜੀ।
ਦੁੱਧ 12 ਕਿਲੋ ਤਿਆਰ ਆ ਹੁਣ।
ਬੱਚਾ?
ਬੱਚਾ ਕੱਟਾ ਮਗਰ।
ਮਗਰ ਕੱਟਾ ਕਿਹੜਾ?
ਇੱਧਰਲਾ ਵੀਰੇ।
ਉਹ ਪਰਲਾ ਕੱਟਾ ਭਰਾ।
ਹਾਂ, 1 ਤਰੀਕ ਨੂੰ ਸੂਈ ਹੈ ਵੀਰੇ।
1 ਤਰੀਕ ਨੂੰ ਸੂਈ ਆ।
ਹਾਂਜੀ।
ਤੇ ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਕਰਾਂਗੇ ਵੀਰੇ।
ਲੋ ਜੀ, ਥਣ ਦੇਖ ਸਕਦੇ ਹੋ, ਲੇਵਾ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਤੋਰ ਦੋ ਭਰਾ ਨੂੰ। ਲੋ ਜੀ, ਪੁੱਤ ਪਰੇ ਹੋ ਜਾ ਸਾਈਡ ਤੇ। ਲੋ ਜੀ, ਰੇਟ ਫੋਨ ਤੇ। ਬੱਚਾ ਕੱਟਾ, ਕੱਦ ਬੈੱਡ ਸੁੱਖਣਾ ਸੂਣਾ ਕਰਮ ਵਾਲਾ। ਦੁੱਧ ਕਿੰਨਾ ਦੱਸਿਆ ਬਾਈ ਬੋਲਾ?
12 ਕਿਲੋ ਤਿਆਰ ਆ ਵੀਰੇ ਹੁਣ।
12 ਕਿਲੋ ਤਿਆਰ। ਦੋ ਡੰਗ ਚੋ ਲੇ ਜੀ ਅਗਲਾ?
ਚਾਹੇ 10 ਟਾਈਮ ਚ ਹੋਵੇ ਵੀਰੇ।
ਠੀਕ ਹੈ ਜੀ, ਬੱਚੇ ਕੋਲ ਹੀ ਲੈ ਚਲੋ। ਸਿੰਗੀ ਸੁੰਗੀ ਬਹੁਤ ਸੋਹਣੀ ਆ। ਲੋ ਜੀ, ਲੈ ਚਲੋ ਭਰਾ।
ਲੇਵਾ ਲੂਵਾ ਨੇੜੇ ਹੋ ਕੇ ਦਿਖਾ।
ਠੀਕ ਆ, ਦਿਖਾਤਾ ਜੀ, ਦਿਖਾਤਾ।
ਅਮਰੀਕਨ ਗਾਈ ਆ ਵੀਰੇ, ਇਹਨੂੰ ਕੋਈ ਬਾਜ਼ਾਰ ਬਜ਼ੂਰ ਨਹੀਂ ਲਾਇਆ ਵਾ।
ਠੀਕ ਹੈ ਜੀ, ਲੋ ਭਰਾ, ਚਲੋ ਜੀ, ਤੁਰ ਪਾ। ਲੋ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ, ਥਣ ਥੁਣ ਬਹੁਤ ਸੋਹਣਾ, ਦੂਰੀ ਤੇ ਬਿੱਥੀ ਤੇ ਲੱਗਿਆ ਬਾਈ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ।
ਇਹ ਤੀਜੇ ਸੂਏ ਵੀਰੇ।
ਠੀਕ ਆ।
ਦੁੱਧ 15 ਕਿਲੋ ਤਿਆਰ ਆ ਵੀਰੇ।
15 ਲੀਟਰ ਤਿਆਰ ਆ।
ਹਾਂਜੀ ਵੀਰੇ।
ਬੱਚਾ?
ਬੱਚਾ ਕੱਟੀ ਆ, ਮਗਰ ਅੰਦਰ ਬੈਠੀ ਆ।
ਕੱਟੀ ਅੰਦਰ ਆ ਜੀ?
ਹਾਂਜੀ ਹਾਂਜੀ।
ਉਹ ਵੀ ਆ ਲਓ ਜੀ, ਕੱਟੀ ਬਹੁਤ ਟੌਪ ਦੀ ਆ। ਫੇਸ ਠੀਕ ਹੈ ਜੀ, ਬਸ ਕੋਈ ਗੱਲ ਨਹੀਂ, ਦੇਖ ਰਹੀ।
ਖੜੀ ਕਰਕੇ ਦੇਖ ਕੱਟੀ।
ਹਾਂਜੀ ਬਾਈ, ਤੋਰ ਦੋ ਨੂੰ। ਮਗਰ ਕੱਟੀ ਹੈ, ਬਹੁਤ ਸੋਹਣੀ, ਕੱਦ ਬੈੱਡ ਜਿਵੇਂ ਆ ਆਪ ਦਾ ਕੱਦ ਆ, ਇੱਦਾਂ ਇਹਦੇ ਕੱਟੀ ਦਾ ਕੱਦ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ।
ਪਿੱਛੇ ਹੋ ਕੇ ਦਿਖਾ ਲੈ ਪਹਿਲੂ।
ਠੀਕ ਹੈ ਜੀ, ਤੋਰ ਦੋ, ਲੰਮੀ ਤੋਰ ਦੋ। ਲਓ ਜੀ, ਲੇਵਾ ਵੀ ਗਾਵਾਂ ਵਾਂਗੂ ਆ ਬਾਈ, ਠੀਕ ਹੈ ਨਾ, ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਕੱਦ ਬੈੱਡ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ, ਬੰਨ੍ਹ ਲਓ, ਮਗਰ ਕੱਟੀ ਆ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਠੀਕ ਹੈ ਜੀ।
ਲਓ ਜੀ, ਲੇਵਾ ਚੈੱਕ ਕਰ ਸਕਦੇ ਹੋ। ਰੇਟ ਭਰਾ ਇਹਦਾ?
ਰੇਟ ਵੀਰੇ ਫੋਨ ਤੇ।
ਇਹਦਾ ਵੀ ਫੋਨ ਤੇ। ਠੀਕ ਹੈ ਜੀ। ਹਾਂਜੀ, ਅਗਲੀ 3 ਨੰਬਰ।
ਇਹ ਦੂਜੇ ਸੂਏ ਆ ਵੀਰੇ ਝੋਟੀ।
ਦੂਜੇ ਸੂਏ।
ਹਾਂਜੀ।
ਇਹਦੇ ਮਗਰ ਬੱਚਾ?
ਇਹਦੇ ਮਗਰ ਕੱਟਾ ਵੀਰੇ, ਪਰਸੋਂ ਸੂਈ ਆ।
ਕਿਹੜਾ ਕੱਟਾ ਬਈ?
ਉਹ ਖੜਾ ਵੀਰੇ।
ਜਿਹੜਾ ਖੜਾ ਬੱਚਾ ਉਹ ਭਰਾ ਦਾ। ਠੀਕ ਹੈ ਜੀ। ਚਾਰੇ ਤਾਜ਼ੀ ਸੂਈਆਂ ਤੇ ਤੋਰ ਦੇ ਭਰਾ ਨੂੰ। ਲਓ ਜੀ, ਚੰਗਾ ਕੱਦ ਵੱਡ, ਫੇਸ ਕੁਆਲਿਟੀ ਦੇਖ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈਣਾ, ਵੀਡੀਓ ਮੰਗਵਾ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਤੇ। ਲਓ ਜੀ, ਠੀਕ ਹੈ ਜੀ। ਬੰਦ ਜੀ, ਚੰਗੀ ਪਲੀ ਪਲੋਸੀ ਆ। ਲੈ ਚਲੋ ਭਰਾ, ਲਿਓ। ਲਓ ਜੀ, ਚਲੋ ਜੀ, ਚਲੋ। ਲਓ ਜੀ, ਪਿੱਠ ਪੂਰਾ ਚੰਗੀ ਪਲੀ ਪਲੋਸੀ। ਇਹਦਾ ਰੇਟ ਭਰਾ?
ਇਹਦਾ ਵੀ ਫੋਨ ਤੇ ਹੀ ਕਰਾਂਗੇ ਰੇਟ ਵੀਰੇ।
ਸਾਰਿਆਂ ਦੇ ਫੋਨ ਤੇ ਕਰੋਗੇ। ਠੀਕ ਹੈ ਜੀ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਹਾਂਜੀ ਬਾਈ, ਅਗਲੀ 4 ਨੰਬਰ।
ਇਹ ਵੀ ਦੂਜੇ ਸੂਏ ਵੀਰੇ ਝੋਟੀ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ। ਠੀਕ ਹੈ ਜੀ, ਇਹਦੇ ਮਗਰ ਕੱਟੀ ਆ। ਉਧਰ ਦਿਖਾਉਣੇ ਤੁਹਾਨੂੰ ਤੇ ਲੇਵਾ ਤੁਸੀਂ ਅੰਦਾਜ਼ਾ ਦੇਖ ਸਕਦੇ ਹੋ।
ਦੁੱਧ 15 ਕਿਲੋ ਤਿਆਰ ਆ ਹੁਣ ਵੀਰੇ।
15 ਲੀਟਰ ਤਿਆਰ ਆ।
ਹਾਂਜੀ।
ਠੀਕ ਹੈ, ਤੋਰ ਦੋ ਭਰਾ ਨੂੰ ਵੀ। ਆਪਾਂ ਕੱਟੀ ਬਾਅਦ ਚ ਦਿਖਾਉਣੇ ਦੀ, ਉਧਰ ਬੈਠੀ ਆ।
ਕੱਟੀ ਵੀ ਬਾਹਲੀ ਟੌਪ ਦੀ ਇਹਦੇ ਮਗਰ ਵੀਰੇ।
ਸਹੀ ਗੱਲ ਹੈ ਜੀ। ਕੱਦ ਬੈਠ ਸੁੱਖ ਨਾਲ ਸਾਰੀਆਂ ਮੱਝਾਂ ਦੇ ਤੇਰੀਆਂ ਦੇ ਡਬਲ ਐਤਕੀ। ਚੰਗੀਆਂ ਪਲੀਆਂ ਪਲੋਸੀਆਂ ਭਰਾ। ਲਓ।
ਕੱਟੀ ਵੀ ਦੇਖੀ ਠਾ ਕੇ ਕਿੱਡੀ ਆ ਮਗਰ।
ਠੀਕ ਹੈ ਜੀ। ਲਓ ਜੀ, ਲਓ ਜੀ, ਗਾਵਾਂ ਵਾਂਗੂ ਲੇਵਾ ਇਹਦਾ।
ਅਮਰੀਕਨ ਗਾਈ ਆ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਚਾਰ ਬਾਈ ਕੋਲ ਗਾਵਾਂ ਆ ਮੱਝਾਂ ਟੌਪ ਦੀਆਂ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਖੁਦ ਤੇ ਆ ਕੇ ਚੈੱਕ ਕਰਕੇ ਬਾਈ ਕਹਿੰਦਾ ਤਸੱਲੀ ਕਰਕੇ। ਚਾਰ ਡੰਗ ਚਲੋ ਜੀ ਆ।
ਵੀਰੇ ਚਾਹੇ 10 ਟਾਈਮ ਚ ਹੋਵੇ।
ਠੀਕ ਹੈ ਜੀ। ਲਓ ਜੀ, ਠੀਕ ਹੈ। ਕੱਟੀ ਦਿਖਾ ਦੀ ਬਈ ਇਹਦੀ। ਲਓ ਜੀ, ਚਾਰ ਮੱਝਾਂ ਆਜ ਦਿਖਾ ਦਿਓ।
ਕੱਟੀ ਖੜੀ ਕਰਕੇ ਦੇਖ ਲੈ ਵੀਰੇ।
ਤੇ ਬੱਚੇ ਦੋ ਬਾਹਰ ਸੀ, ਦੋ ਅੰਦਰ। ਠੀਕ ਹੈ ਜੀ।
5-6 ਦਿਨਾਂ ਦੀ ਕੱਟੀ ਹੈ, 10 ਦੀ।
ਲਓ ਜੀ, ਕੱਟੀ ਬੜੀ ਦੱਬਲਾ ਕੰਮ ਕਰਮਾਂ ਵਾਲੀ ਦੀ। ਲਓ ਜੀ, ਦੇਖ ਸਕਦੇ ਹੋ। ਪੂਛ ਕਾਲੀ ਹੈ ਵੀ, ਉਹ ਚਿੱਟੀ ਹੈ ਬਈ।
ਨਹੀਂ, ਚਿੱਟੀ ਆ।
ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਤੇ ਦੋਨੇ ਕੱਟੀਆਂ ਜੀ ਅੰਦਰਲੀਆਂ?
ਹਾਂਜੀ।
ਉਹ ਦੋਨੇ ਕੱਟੇ ਆ।
ਦੋਨੇ ਜਿਹੜੇ ਵੱਧ ਉਧਰ ਦੋਨਾਂ ਮਗਰ ਕੱਟੀਆਂ।
ਠੀਕ ਹੈ ਜੀ। ਲਓ ਜੀ, ਉਹ ਦੋ ਕੱਟੇ ਆ ਸਾਹਮਣੇ 12 ਚ ਖੜੇ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.